ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਹੈਂਡ ਵਰਕ ਦੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਡਰੈਸਿਸ ਵੀ ਦਵਾਂਗੇ। ਇਹ ਸਾਡੀ ਰਿਪੀਟ ਵੀਡੀਓ ਹੈ ਜੀ ਸਾਰੀ। ਉਹ ਬਹੁਤ ਸੋਹਣੇ ਜਿਹੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦੇਣੇ ਆ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਜ਼ਿਆਦਾ ਪਿਆਰੀ ਆ ਤੇ ਟੋਟਲੀ ਹੈਂਡ ਵਰਕ ਤੇ ਸੂਟ ਰਹਿਣਗੇ। ਫਸਟ ਸੂਟ ਦੇ ਰਹੇ ਹਾਂ ਜੀ, ਬਹੁਤ ਸੋਹਣੇ ਜਿਹੇ ਸਟੱਫ ਦੇ ਉੱਪਰ। ਤੁਸੀਂ ਜਿਹੜਾ ਵਰਕ ਹੈ, ਵਰਕ ਦਾ ਯੂਨੀਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਯੂਨੀਕ ਵਰਕ ਆ ਤੇ ਫਿਨਿਸ਼ਿੰਗ ਦੇਖ ਸਕਦੇ ਹੋ ਜੀ। ਸਾਰੀ ਸ਼ਰਟ ਦੇ ਵਿੱਚ ਬੂਟੀ ਰਹੂਗੀ, ਪਲੱਸ ਨੈਕ ਬਹੁਤ ਪਿਆਰਾ ਬਣਿਆ ਹੋਇਆ ਹੈ। ਸਭ ਤੋਂ ਮੇਨ ਗੱਲ ਹੈ ਜੀ ਸਟੱਫ ਬਹੁਤ ਸੋਹਣਾ ਜਿਹਾ, ਹਲਕੇ ਜਿਹੇ ਸ਼ਾਈਨ ਦੇ ਨਾਲ ਸਟੱਫ ਰਹੇਗਾ। ਸਾਰਾ ਨੀਚੇ ਵਰਕ ਆ। ਇਹਦੀ ਜਿਹੜੀ ਬਾਜੂ ਨੇ, ਬਾਜੂ ਤੇ ਵੀ ਤੁਹਾਨੂੰ ਇਦਾਂ ਪ੍ਰੋਪਰ ਵਰਕ ਮਿਲ ਜਾਏਗਾ। ਟੋਟਲੀ ਬਸ ਦਬਕੇ ਦੇ ਨਾਲ ਹੀ ਬਣਿਆ ਹੋਇਆ ਪੀਸ ਆ ਤੇ ਦਬਕੇ ਤੋਂ ਵਿਦਆਊਟ ਹੋਰ ਕੁਝ ਵੀ ਨਹੀਂ ਹੈਗਾ ਜੀ ਪੀਸ ਦੇ ਵਿੱਚ। ਦੇਖੋ, ਫਿਨਿਸ਼ਿੰਗ ਦੇਖੋ ਉਸ ਪੀਸ ਦੀ ਤੇ ਬਹੁਤ ਸੋਹਣੀ ਜੀ ਸ਼ਿਮਰ, ਸ਼ਿਮਰ ਤਾਂ ਨਹੀਂ ਆ, ਨਵਾਂ ਜਿਹਾ ਸਟੱਫ ਹੈ ਸਾਰਾ ਹੀ ਇਹ। ਹਲਕੀ ਜਿਹੀ ਸ਼ਾਈਨ ਦੇ ਨਾਲ ਟਿਸ਼ੂ ਦੇ ਨਾਲ ਸ਼ਰਟ ਰਹੂਗੀ ਜੀ। ਇਹ ਹੈਗੀ ਇਹਦੀ ਸਲਵਾਰ। ਵਰਕ ਦੇਖੋ ਜੀ, ਪੌਂਚਿਆਂ ਤੇ ਬਹੁਤ ਸੋਹਣਾ ਜਿਹਾ ਵਰਕ ਹੈ, ਠੀਕ ਹੈ। ਤੇ ਕਰੇਪ ਦੀ ਸਲਵਾਰ ਆ, ਬਹੁਤ ਪਿਆਰਾ ਜਿਹਾ ਔਰਗੈਂਜ਼ਾ ਦਾ ਦੁਪੱਟਾ ਹੈ। ਇਦਾਂ ਰਹੇਗਾ ਜੀ ਦੁਪੱਟਾ, ਬਹੁਤ ਸੋਹਣਾ ਜਿਹਾ ਔਰਗੈਂਜ਼ਾ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਠੀਕ ਹੈ ਜੀ। ਪ੍ਰਾਈਸ ਰਹੇਗਾ ਇਸ ਸੂਟ ਦਾ ਨੌਂ ਹਜ਼ਾਰ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸਾਰਾ ਹੀ ਪਿਓਰ ਤੇ ਬਣਿਆ ਹੋਇਆ ਪੀਸ ਆ। ਨੈਕਸਟ ਸੂਟ ਦੇ ਰਹੇ ਹਾਂ ਜੀ ਤੁਹਾਨੂੰ, ਬਿਲਕੁਲ ਸਟੱਫ ਨਵਾਂ ਜਿਹਾ, ਠੀਕ ਹੈ ਜੀ। ਖਾਦੀ ਲੁੱਕ ਦੇ ਵਿੱਚ ਇਹਦਾ ਸਟੱਫ ਆਏਗਾ, ਬਹੁਤ ਸੋਹਣਾ ਸਟੱਫ ਆ ਤੇ ਵਰਕ ਤੁਸੀਂ ਦੇਖ ਸਕਦੇ ਹੋ। ਮਸਟਰਡ ਸ਼ੇਡ ਆ, ਤੁਸੀਂ ਇਹਨਾਂ ਨੂੰ ਹਲਦੀ ਤੇ ਮਹਿੰਦੀ ਤੇ ਪਾ ਸਕਦੇ ਹੋ। ਬਹੁਤ ਪਿਆਰੀ ਲੁੱਕ ਦਾ ਸੂਟ ਆ, ਬਹੁਤ ਸੋਹਣਾ ਸੂਟ ਆ, ਕਲਰ ਵੀ ਬਹੁਤ ਪਿਆਰਾ ਹੈ, ਠੀਕ ਹੈ ਜੀ। ਇਹ ਹੈਗੀ ਇਹਦੀ ਬਾਜੂ ਤੇ ਕਰੇਪ ਦੀ ਸਲਵਾਰ ਇਹਦੇ ਨਾਲ ਵੀ, ਠੀਕ ਹੈ ਜੀ। ਬਿਲਕੁਲ ਸੌਫਟ ਸਟੱਫ ਦੇ ਵਿੱਚ ਹੈ ਇਹ ਸੂਟ ਤੇ ਇਹ ਹੈਗਾ ਇਹਦਾ ਦੁਪੱਟਾ, ਔਰਗੈਂਜ਼ਾ ਤੇ ਦੁਪੱਟਾ ਰਹੇਗਾ। ਸਾਰੇ ਦੁਪੱਟੇ 'ਚ ਬੂਟੀ ਆ, ਫੋਰ ਸਾਈਡ ਫਿਨਿਸ਼ਿੰਗ ਦੇ ਨਾਲ ਆ। ਬਹੁਤ ਸੋਹਣਾ ਸੂਟ ਹੈ ਇਹ ਵੀ।
Unknown caller.
ਅਠੱਤਰ ਸੌ ਇਹ ਸੂਟ ਦਾ ਪ੍ਰਾਈਸ ਆ, ਅਠੱਤਰ ਸੌ ਦਾ ਸੂਟ ਆ ਜੀ। ਸੂਟ ਦੀ ਲੁੱਕ ਦੇਖ ਸਕਦੇ ਹੋ ਤੁਸੀਂ, ਟੋਟਲੀ ਦਬਕਾ ਵਰਕ ਦੇ ਨਾਲ ਅਠੱਤਰ ਸੌ ਦੇ ਵਿੱਚ। ਇਹਦੇ ਵਿੱਚ ਅਸੀਂ ਤੁਹਾਨੂੰ ਦੋ ਸੂਟ ਦੇਣੇ ਆ, ਦੋ ਕਲਰ। ਸੈਕਿੰਡ ਕਲਰ ਆ ਜਿਹੜਾ, ਇਹ ਰਹੇਗਾ ਜੀ। ਇਹ ਸ਼ਿਮਰ ਦੇ ਉੱਪਰ ਆ, ਜਿਹੜਾ ਸ਼ਰਟ ਦਾ ਸਟੱਫ ਆ, ਸੇਮ ਸਟਾਈਲ ਆ ਜੀ। ਤੇ ਕਰੇਪ ਦੀ ਸਲਵਾਰ ਇਹਦੇ ਨਾਲ ਰਾਣੀ ਸ਼ੇਡ ਦੀ, ਕਲਰ ਹੀ ਬਹੁਤ ਪਿਆਰਾ ਸੂਟ ਦਾ, ਠੀਕ ਹੈ। ਤੇ ਪਲੱਸ ਇਹਦਾ ਇਹ ਦੁਪੱਟਾ ਰਹੇਗਾ ਸ਼ਿਮਰ ਦਾ ਹੀ, ਸਾਰੇ ਚ ਬੂਟੀ ਰਹੇਗੀ। ਦੋਨੇ ਸੂਟਾਂ ਦਾ ਪ੍ਰਾਈਸ ਅਠੱਤਰ ਸੌ ਆ, ਅਠੱਤਰ ਸੌ ਦੇ ਸੂਟ ਨੇ। ਤੇ ਨੈਕਸਟ ਜਿਹੜਾ ਤੁਹਾਨੂੰ ਅਸੀਂ ਸੂਟ ਦੇ ਰਹੇ ਹਾਂ ਜੀ, ਇਹ ਵੀ ਵਰਕ ਬਹੁਤ ਯੂਨੀਕ ਆ, ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਆ। ਔਰਗੈਂਜ਼ਾ ਦੀ ਸ਼ਰਟ ਆ, ਠੀਕ ਹੈ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਬਹੁਤ ਪਿਆਰੀ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਕਲਰਫੁਲ ਜਿਹਾ ਘੇਰਾ ਇਹਦਾ। ਤੇ ਇਹ ਹੈਗੇ ਨੇ ਇਸ ਦੀਆਂ ਬਾਜੂ। ਕਰੇਪ ਦੀ ਸਲਵਾਰ ਹੈ ਜੀ, ਬਹੁਤ ਪਿਆਰੀ ਜੀ, ਠੀਕ ਹੈ। ਤੇ ਜਿਹੜਾ ਇਹਦਾ ਦੁਪੱਟਾ ਹੈ, ਉਹ ਫੋਰ ਸਾਈਡਡ ਐਦਾਂ ਤੁਹਾਨੂੰ ਹੈਵੀ ਵਰਕ ਦੇ ਵਿੱਚ ਡਬਲ ਵੇਲ ਚ ਮਿਲ ਜਾਏਗਾ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ ਹੈ। ਤੇ ਪ੍ਰਾਈਸ ਰਹੇਗਾ ਜੀ ਸੂਟ ਦਾ ਚਾਰ ਨੌਂ ਪੰਜ ਜ਼ੀਰੋ, ਉਣੰਜਾ ਸੌ ਪੰਜਾਹ ਰੁਪਏ ਦਾ ਸੂਟ ਆ, ਉਣੰਜਾ ਸੌ ਪੰਜਾਹ ਰੁਪਏ ਦਾ ਸੂਟ ਆ। ਕਲਰ ਇਹਦੇ ਵਿੱਚ ਅਸੀਂ ਤੁਹਾਨੂੰ ਇਹ ਦੋ ਦਿੰਦੇ ਆ, ਦੋਨੋਂ ਹੀ ਸ਼ੇਡ ਬਹੁਤ ਸੋਹਣੇ ਆ। ਉਣੰਜਾ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਚਾਰ ਨੌਂ ਪੰਜ ਜ਼ੀਰੋ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹੀ ਸੂਟ ਛੇ ਛੇ ਸੱਤ ਸੱਤ ਹਜ਼ਾਰ ਦੇ ਆ। ਤੇ ਇੱਕ ਸੂਟ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਦਿੰਦੇ ਆ, ਪਿੰਕ ਸ਼ੇਡ ਗੋਟਾ ਪੱਤੀ ਦਾ ਸੂਟ ਆ। ਪਹਿਲਾਂ ਤਾਂ ਬਾਜੂ ਦੇਖ ਲਓ, ਬਾਹਾਂ ਬਹੁਤ ਹੈਵੀ ਦੇ ਵਿੱਚ ਨੇ, ਠੀਕ ਹੈ। ਤੇ ਫਿਰ ਇਹਦਾ ਸੈਂਟਰ ਪੈਨਲ ਦੇ ਨਾਲ ਨੀਚੇ ਨੂੰ ਘੇਰਾ ਜਾ ਰਿਹਾ, ਇਹ ਬਹੁਤ ਸੋਹਣਾ ਜਿਹਾ ਇਸ ਦਾ ਘੇਰਾ, ਠੀਕ ਹੈ ਜੀ। ਇਹਦੇ ਨਾਲ ਅਸੀਂ ਤੁਹਾਨੂੰ ਇਸ ਸਲਵਾਰ ਕਰੇਪ ਦੀ ਉੱਪਰ ਵਰਕ ਦੇ ਰਹੇ ਹਾਂ, ਡਬਲ ਵਰਕ ਹੈ ਜੀ ਸਲਵਾਰ ਦੇ ਪੌਂਚਿਆਂ ਤੇ ਵੀ। ਔਰਗੈਂਜ਼ਾ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਸਾਰੇ ਚ ਬੂਟੀ ਰਹੂਗੀ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਬਵੰਜਾ ਸੌ, ਪੰਜ ਦੋ ਜ਼ੀਰੋ ਜ਼ੀਰੋ, ਬਵੰਜਾ ਸੌ ਦਾ ਸੂਟ ਆ। ਨੈਕਸਟ ਦੇ ਰਹੇ ਹਾਂ ਜੀ, ਸਾਰੇ ਥ੍ਰੈਡ ਵਰਕ ਦੇ ਉੱਪਰ ਆ, ਬਹੁਤ ਰਾਇਲ ਜਿਹਾ ਸੂਟ ਆ, ਕਿਉਂਕਿ ਜ਼ਿਆਦਾ ਚਮਕ ਦਮਕ ਜੀ ਨਹੀਂ ਹੈਗੀ ਸੂਟ ਦੇ ਵਿੱਚ, ਤੇ ਸਾਰੇ ਫਰੰਟ ਬਣਿਆ ਹੋਇਆ ਐਦਾਂ ਬਣਿਆ ਹੋਇਆ ਜੀ। ਬਹੁਤ ਪਿਆਰਾ ਜਿਹਾ ਸੂਟ ਇਹ, ਨੈਕ ਬਹੁਤ ਸੋਹਣਾ ਹੈ, ਸਾਰੀ ਫਰੰਟ ਬਹੁਤ ਪਿਆਰਾ ਥ੍ਰੈਡ ਵਰਕ ਦੇ ਉੱਪਰ ਬਣਿਆ ਹੋਇਆ ਪੀਸ ਆ। ਬਾਜੂ ਤੇ ਵੀ ਹੈਵੀ ਵਰਕ ਆ। ਸਲਵਾਰ ਕਰੇਪ ਦੀ ਮਿਲ ਜੇਗੀ ਨਾਲ ਤੁਹਾਨੂੰ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੂਗੀ, ਠੀਕ ਹੈ ਜੀ। ਤੇ ਪ੍ਰਾਈਸ ਰਹੇਗਾ ਅਠੱਤਰ ਸੌ, ਅਠੱਤਰ ਸੌ ਦਾ ਸੂਟ ਆ। ਇੱਕੋ ਹੀ ਪੀਸ ਆ ਜੀ, ਇਹਦੇ ਵਿੱਚ ਮਿਲਦਾ ਜੁਲਦਾ ਜਿਹਾ ਦਿਖਾਉਂਦੇ ਆ ਸੂਟ ਇੱਕ ਹੋਰ। ਕਲਰ ਚੇਂਜ ਆ, ਸੌਰੀ ਡਿਜ਼ਾਈਨ ਚੇਂਜ ਆ। ਬਹੁਤ ਸੋਹਣਾ ਡਿਜ਼ਾਈਨ ਹੈ ਇਸ ਸੂਟ ਦਾ।
ਇੱਦਾਂ ਜੀ ਗੋਟਾ ਪੱਤੀ ਨਾਲ ਵੀ ਆ। ਸਾਰੇ ਸੂਟ ਦਾ ਵਰਕ ਹੀ ਬਹੁਤ ਸੋਹਣਾ ਹੈ, ਥ੍ਰੈਡ ਵਰਕ ਦੇ ਨਾਲ। ਸਾਰੇ ਫਰੰਟ ਹੈਵੀ ਆ, ਬਾਜੂ ਤੇ ਵੀ ਪ੍ਰੋਪਰ ਵਰਕ ਮਿਲ ਜਾਏਗਾ, ਠੀਕ ਹੈ। ਤੇ ਕਰੇਪ ਦੀ ਸਲਵਾਰ ਆ ਜੀ ਇਹਦੇ ਨਾਲ ਵੀ। ਔਰਗੈਂਜ਼ਾ ਦੀ ਸ਼ਰਟ ਆ, ਇਹਦੇ ਦੁਪੱਟੇ ਤੇ ਵੀ ਵਰਕ ਹੈ। ਇਹ ਲਾਸਟ ਲਾਸਟ ਪੀਸ ਪਏ ਨੇ, ਇਹ ਵੀ ਤੁਹਾਨੂੰ ਅਠੱਤਰ ਸੌ ਦਾ ਹੀ ਪਏਗਾ ਸੂਟ। ਅਠੱਤਰ ਸੌ ਦਾ ਸੂਟ ਆ ਜੀ, ਸਾਰਾ ਹੈਵੀ ਵਰਕ ਦੇ ਵਿੱਚ। ਇਹ ਸੂਟ ਆਪਾਂ ਨੇ ਪਿਓਰ ਤੇ ਰੈਡੀ ਕੀਤਾ ਹੋਇਆ। ਅਠਾਈ ਹਜ਼ਾਰ ਦੀ ਰੇਂਜ ਦਾ ਸੂਟ ਆ, ਪੱਚੀ ਹਜ਼ਾਰ ਚ ਆ ਜੀ। ਇਹ ਬਿਲਕੁਲ ਪਿਓਰ ਆ, ਪਿਓਰ ਡਸ਼ੀਨ ਦੇ ਉੱਪਰ। ਇਹ ਸੈਂਟਰ ਕੱਟ 'ਚ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ। ਬਹੁਤ ਸੋਹਣਾ ਸੈਂਟਰ ਸ਼ੇਰਵਾਨੀ ਸਟਾਈਲ 'ਚ ਤੁਸੀਂ ਬਣਾ ਸਕਦੇ ਹੋ। ਇਹਨੂੰ ਬੰਦ ਵੀ ਰੱਖ ਸਕਦੇ ਹੋ ਤੇ ਵਿੱਚ ਪਾਈਪਿੰਗ ਦੇ ਕੇ ਓਪਨ ਵੀ ਕਰ ਸਕਦੇ ਹੋ। ਬਾਜੂ ਤੇ ਵੀ ਸੇਮ ਡਿਜ਼ਾਈਨ ਆ। ਬਹੁਤ ਪਿਆਰੀ ਜਿਹੀ ਸ਼ਰਟ ਹੈ ਜੀ। ਇਹਦੀ ਬੈਕ ਸਾਈਡ ਆ ਜਾਏਗੀ, ਠੀਕ ਹੈ। ਬੈਕ ਸਾਈਡ ਤੇ ਵੀ ਫੁੱਲ ਹੈਵੀ ਵਰਕ ਆ। ਮੇਨ ਹੈਗਾ ਜੀ ਇਹ ਸੂਟ ਦਾ ਦੁਪੱਟਾ ਦੇਖਣੇ ਵਾਲਾ। ਇਹਦੇ ਨਾਲ ਤੁਹਾਨੂੰ ਪਿਓਰ ਕਰੇਪ ਦੀ ਸਲਵਾਰ ਦੇਵਾਂਗੇ। ਇਹ ਹੈਗਾ ਜੀ ਇਹਦਾ ਹੈਵੀ ਦੁਪੱਟਾ। ਦੁਪੱਟਾ ਬਹੁਤ ਪਿਆਰਾ, ਸਾਰੇ ਹੈਵੀ ਦੇ ਵਿੱਚ। ਪੱਚੀ ਹਜ਼ਾਰ ਇਸ ਸੂਟ ਦਾ ਪ੍ਰਾਈਸ ਆ, ਪੱਚੀ ਹਜ਼ਾਰ। ਨੈਕਸਟ ਡਰੈਸ ਦਿੰਨੇ ਆ ਜੀ। ਸ਼ਿਮਰ ਦੇ ਉੱਪਰ ਆ ਡਰੈਸ ਇਹ। ਐਦਾਂ ਰਹੇਗਾ ਨੈਕ ਦੇ ਉੱਪਰ ਵਰਕ, ਠੀਕ ਆ। ਇਹ ਨੀਚੇ ਹੈਗਾ ਜੀ ਬਹੁਤ ਸੋਹਣਾ ਜਿਹਾ ਵਰਕ ਇਸ ਤੇ। ਇਹ ਬਾਜੂ ਆ ਗਈਆਂ, ਬਾਜੂ ਤੇ ਵੀ ਵਰਕ ਹੈ ਤੇ ਨਾਲ ਹੀ ਆ ਗਿਆ ਗਰਾਰਾ। ਗਰਾਰੇ ਤੇ ਵੀ ਸਾਰੇ ਤੇ ਵਰਕ ਹੈ। ਇਹ ਡਿਵਾਈਡਰ ਹੈ ਜੀ ਇਦਾਂ ਗਰਾਰਾ। ਇਹ ਗੋਡਿਆਂ ਦੇ ਚੂਨਟ ਨੇ, ਉਹਨਾਂ ਦੇ ਉੱਪਰ ਸਾਰਾ ਵਰਕ ਹੈ। ਬਹੁਤ ਪਿਆਰਾ ਜਿਹਾ ਸੂਟ ਆ। ਤੇ ਜਿਹੜਾ ਦੁਪੱਟਾ ਹੈ, ਨੈਟ ਦਾ ਦੁਪੱਟਾ ਜੀ, ਐਦਾਂ ਫੋਰ ਸਾਈਡ ਵਰਕ ਦੇ ਨਾਲ ਨੈਟ ਦਾ ਦੁਪੱਟਾ ਇਸ ਦੇ ਨਾਲ। ਪੈਂਹਠ ਸੌ ਇਹ ਸੂਟ ਦਾ ਪ੍ਰਾਈਸ ਆ, ਪੈਂਹਠ ਸੌ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦਬਕੇ ਦੀ ਬੇਲ ਬਣੀ ਵੀ ਹੈ, ਟੋਟਲੀ ਹੈਂਡ ਵਰਕ ਦੇ ਨਾਲ ਆ। ਬਹੁਤ ਪਿਆਰੇ ਪੀਸ ਨੇ। ਪਚੱਤਰ ਸੌ ਇਹਨਾਂ ਸੂਟਾਂ ਦਾ ਪ੍ਰਾਈਸ ਆ, ਡਰੈਸਿਸ ਦਾ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ। ਇਹ ਵੀ ਡਰੈਸ ਬਹੁਤ ਪਿਆਰੀ ਆ। ਗੋਟਾ ਪੱਤੀ ਦੇ ਵਿੱਚ ਡਰੈਸ ਆ ਇਹ। ਬਹੁਤ ਸੋਹਣੀ ਜਿਹੀ ਡਰੈਸ ਆ ਜੀ। ਐਦਾਂ ਸਾਰੀ ਡਰੈਸ ਐਵੇਂ ਬਣੀ ਹੋਈ ਆ ਗੋਟਾ ਪੱਤੀ ਦੇ ਵਿੱਚ। ਬਹੁਤ ਸੋਹਣਾ ਜਿਹਾ ਇਹਦਾ ਘੇਰਾ, ਠੀਕ ਹੈ। ਤੇ ਇਹ ਵਾਲੀ ਬਾਜੂ ਨੇ, ਬਹੁਤ ਪਿਆਰੀ ਡਰੈਸ ਬਣੀ ਵੀ ਹੈ। ਬੈਕ ਤੇ ਵੀ ਸਾਰੇ ਤੇ ਤੁਹਾਨੂੰ ਇਦਾਂ ਹੈਵੀ ਬਾਰਡਰ ਮਿਲ ਜੇਗਾ ਇਸ ਤੇ, ਠੀਕ ਹੈ। ਨੜਿੰਨਵੇਂ ਸੌ ਇਸ ਡਰੈਸ ਦਾ ਪ੍ਰਾਈਸ ਆ ਤੇ ਜਿਹੜਾ ਦੁਪੱਟਾ ਹੈ ਉਹ ਵੀ ਤੁਹਾਨੂੰ ਸ਼ਿਮਰ ਦਾ ਫੋਰ ਸਾਈਡ ਹੈਵੀ ਦੁਪੱਟਾ ਮਿਲ ਜਾਏਗਾ, ਠੀਕ ਹੈ ਜੀ। ਬਹੁਤ ਸੋਹਣੀ ਡਰੈਸ ਆ, ਵਨ ਪੀਸ ਹੈ ਇਹ ਵਿਦ ਹੈਵੀ ਦੁਪੱਟੇ ਦੇ ਨਾਲ। ਇਹ 'ਚ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਪਿਆਰੇ ਆ। ਸੈਕਿੰਡ ਕਲਰ ਵੀ ਬਹੁਤ ਸੋਹਣਾ ਇਸ ਦਾ। ਇਹਦਾ ਸੈਕਿੰਡ ਕਲਰ ਆ। ਦੁਪੱਟੇ ਬਹੁਤ ਸੋਹਣੇ ਸੌਫਟ ਆ ਤੇ ਨੜਿੰਨਵੇਂ ਸੌ ਇਹਨਾਂ ਦਾ ਪ੍ਰਾਈਸ ਆ। ਇੱਕ ਇਹ ਗਰਾਰਾ ਸੂਟ ਦਿੰਦੇ ਆ ਡਿਵਾਈਡਰ, ਇਹ ਡਿਵਾਈਡਰ ਹੈ ਜੀ ਗਰਾਰਾ। ਨੀਚੇ ਤੋਂ ਲੁੱਕ ਲਾਈਕ ਇਹ ਜਦੋਂ ਆਪਾਂ ਪਾਇਆ ਹੋਊਗਾ ਤਾਂ ਲਹਿੰਗਾ ਹੋਏਗਾ। ਇਹਦੀ ਨਾ ਲੁੱਕ ਜਦੋਂ ਆਪਾਂ ਪਾਵਾਂਗੇ ਇਹਨੂੰ ਤਾਂ ਬਿਲਕੁਲ ਇੱਕ ਘੱਗਰੇ ਦੀ ਲੁੱਕ ਦੇਗਾ, ਲਹਿੰਗੇ ਦੀ ਲੁੱਕ ਦੇਗਾ ਨੀਚੇ ਤੋਂ। ਹੈਗਾ ਇਹ ਡਿਵਾਈਡਰ ਆ, ਠੀਕ ਆ। ਤੇ ਇਹਦੇ ਨਾਲ ਆਪਣੇ ਕੋਲ ਇਹ ਅਨਸਟਿਚ ਕੁੜਤੀ ਆ, ਉਹ ਤੁਹਾਡੀ ਚੁਆਇਸ ਹੈ ਤੁਸੀਂ ਇਹਨੂੰ ਲੌਂਗ ਜਾਂ ਸ਼ਾਰਟ ਕਿੱਦਾਂ ਸਟਿਚ ਕਰਵਾਉਣਾ ਹੈ। ਵੈਸੇ ਤਾਂ ਸ਼ਾਰਟ ਕੁੜਤੀ ਹੁੰਦੀ ਆ, ਇਹ ਸ਼ਾਰਟ ਕੁੜਤੀ ਹੈ ਜੀ। ਇਹਦੇ ਨਾਲ ਐਦਾਂ ਸ਼ਿਮਰ ਦੀ ਬਹੁਤ ਸੋਹਣੀ ਨਵੀਂ ਜਿਹੀ ਡਰੈਸ ਆਪਾਂ ਨੇ ਰੈਡੀ ਕਰਵਾਈ ਆ। ਤੇ ਇਹ ਕੁੜਤੀ ਆ ਜਾਏਗੀ, ਅਨਸਟਿਚ ਕੁੜਤੀ ਆ ਤੇ ਬਾਜੂ ਨੇ, ਕੁੜਤੀ ਦੀ ਲਾਈਨਿੰਗ ਤੁਹਾਨੂੰ ਨਾਲ ਹੀ ਮਿਲ ਜਾਏਗੀ। ਲਹਿੰਗਾ ਤੁਹਾਡਾ ਜਿਹੜਾ ਗਰਾਰਾ ਹੈ ਆਲਰੇਡੀ ਸਟਿਚਡ ਆ ਸਾਰਾ ਹੀ, ਨੀਚੇ ਪੇਸਟਿੰਗ ਵਗੈਰਾ ਦੇ ਕੇ ਸਾਰਾ ਹੀ ਰੈਡੀ ਆ। ਤੇ ਨਾਲ ਜਿਹੜਾ ਦੁਪੱਟਾ ਰਹੇਗਾ ਉਹ ਵੀ ਸ਼ਿਮਰ ਦਾ ਹੀ ਰਹੇਗਾ। ਬਹੁਤ ਸੌਫਟ ਸ਼ਿਮਰ ਹੈ ਜੀ, ਬਹੁਤ ਜ਼ਿਆਦਾ। ਤੇ ਪ੍ਰਾਈਸ ਰਹੇਗਾ ਇਸ ਵਾਲੀ ਡਰੈਸ ਦਾ ਅੱਠ ਹਜ਼ਾਰ ਅੱਠ ਸੌ, ਅਠਾਸੀ ਸੌ ਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣੀ ਜਿਹੀ ਡਰੈਸ ਮਿਲਦੀ ਆ, ਠੀਕ ਆ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਅੱਜ ਦੀ ਸਾਰੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਤੇ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ, ਤੁਹਾਨੂੰ ਕਿਸ ਚੀਜ਼ ਦੀ ਮਤਲਬ ਕਿ ਜ਼ਿਆਦਾ ਡਿਮਾਂਡ ਆ ਰਹੀ ਆ। ਹੁਣ ਅਸੀਂ ਵਿੰਟਰ ਦਿਖਾਈਏ, ਕਾਟਨ ਦਿਖਾਈਏ ਜਾਂ ਪਾਰਟੀ ਵੀਅਰ ਦਿਖਾਈਏ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.